ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ, ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਜਾਂ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ। ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ, ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਜਾਂ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ। ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ, ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਜਾਂ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ। ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ, ਉਹ ਜ਼ਿੰਦਾਬਾਦ ਸੀ, ਹੈ ਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਜਾਂ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ, ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ। ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।